ਇਹ ਹੈ ਮੁੱਲਾਂਪੁਰ ਦਾ ਨਵਾਂ ਸਟੇਡੀਅਮ, ਜਿੱਥੇ ਕਿ ਕੱਲ ਪੰਜਾਬ ਤੇ ਰਾਜਸਥਾਨ ਦਾ ਮੈਚ ਹੋਣ ਜਾ ਰਿਹਾ ਹੈ। ਮੈਂ ਕ੍ਰਿਸ਼ ਵਰਮਾ ਨਾਲ ਕੈਮਰਾਮੈਨ ਸੰਦੀਪ ਦੇ ਨਾਲ ਅਸੀਂ ਮੌਕੇ ਤੇ ਮੌਜੂਦ ਹਾਂ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਬਾਹਰ, ਜਿੱਥੇ ਕਿ ਕੱਲ ਇਹ ਨਿਊ ਚੰਡੀਗੜ੍ਹ ਦੇ ਵਿੱਚ ਨਵਾਂ ਸਟੇਡੀਅਮ ਹੈ, ਜਿੱਥੇ ਕਿ ਕੱਲ ਪੰਜਾਬ ਵਰਸਸ ਰਾਜਸਥਾਨ ਰਾਇਲ ਦਾ ਮੈਚ ਹੈ। ਤੁਹਾਨੂੰ ਦਿਖਾ ਸਕਦੇ ਹਾਂ ਕਿ ਇੱਥੇ ਸਿਕਿਉਰਿਟੀ ਦੇ ਪ੍ਰੋਪਰ ਉਹ ਕੀਤੇ ਗਏ ਨੇ ਤਾਂ ਕਿ ਕੋਈ ਵੀ ਅਣਪਛਾਤਾ ਵਿਅਕਤੀ ਜਾਂ ਕੋਈ ਵੀ ਇੱਥੇ ਆਪੱਤੀਜਨਕ ਗੱਲ ਨਾ ਹੋ ਸਕੇ। ਤੁਸੀਂ ਦੇਖ ਸਕਦੇ ਹੋ ਸਿਕਿਉਰਿਟੀ ਉੱਥੇ ਤੈਨਾਤ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਮੌਕੇ ਤੇ ਹੱਲੇ ਵੀ ਇੱਥੇ ਕਾਫੀ ਬੰਦੇ ਜਿਹੜੇ ਟੀਮਸ ਨੂੰ ਦੇਖਣ ਵਾਸਤੇ ਜਾਂ ਸਟੇਡੀਅਮ ਨੂੰ ਦੇਖਣ ਵਾਸਤੇ ਮੌਕੇ ਤੇ ਪਹੁੰਚੇ ਹੋਏ ਨੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਸਕਦੇ ਹਾਂ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਇੱਥੇ ਜੋਬ ਕਰਦੇ ਹੋ ਜਾਂ ਵੈਸੇ ਤੇ ਉੱਦਾਂ ਖੜੇ ਹੋ?
नहीं, ऐसे बस ऐसे आए हैं, काम करते हैं इसके अंदर।
ਅੱਛਾ, ਕੰਮ ਕਰਦੇ ਹੋ।
जी।
ਤੇ ਕੀ ਕੰਮ ਕਰਦੇ ਹੋ ਇੱਥੇ ਤੁਸੀਂ?
टाइल पत्थर का।
ਅੱਛਾ, ਤੇ ਅੰਦਰ ਸੁਣਿਆ ਜਾ ਰਿਹਾ ਕਿ ਇਹ ਸਟੇਡੀਅਮ ਜਿਹੜਾ ਪੁਰਾਣਾ ਸਟੇਡੀਅਮ ਨਾਲੋਂ ਜ਼ਿਆਦਾ ਵਧੀਆ ਬਣਾਇਆ ਗਿਆ।
यहाँ ਵਧੀਆ बनाया गया जी।
ਤੇ ਹੁਣ ਤੱਕ ਅੰਦਰ ਕੀ ਕੀ ਨਵੀਆਂ ਫੈਸਿਲਿਟੀਆਂ ਤੇ ਦਿੱਤੀਆਂ ਗਈਆਂ ਇਹਨਾਂ ਨੇ?
बहुत ही अच्छी फैसिलिटी है इसके अंदर सर, बहुत ही अच्छी।
ਤੇ ਤੁਸੀਂ ਆਪ ਬਾਹਰ ਖੜੇ, ਅੰਦਰ ਕਿਉਂ ਨਹੀਂ ਗਏ ਹਾਲੇ ਤੱਕ?
ना, मेरा पास आ रहा है सर, पास अंदर है।
ਅੱਛਾ, ਪਾਸ ਅੰਦਰ ਹੈ।
सर।
ਆਪਣੇ ਨਾਲ ਭਾਈ ਸੀਗੇ ਜਿਹੜੇ ਇੱਥੇ ਟਾਈਲਾਂ ਦਾ ਕੰਮ ਕਰਦੇ ਨੇ ਤੇ ਮੌਕੇ ਤੇ ਉਹ ਕਹਿੰਦੇ ਆ ਕਿ ਇੱਥੇ ਪਾਸਿਸ ਤੋਂ ਬਿਨਾ ਕੋਈ ਵੀ ਐਂਟਰੀ ਨਹੀਂ ਕਰ ਸਕਦਾ। ਇਹ ਇਹਨਾਂ ਦਾ ਮੇਨ ਗੇਟ ਹੈ। ਤੁਸੀਂ ਦੇਖ ਸਕਦੇ ਹੋ ਕਿੱਦਾਂ ਲੋਕੀ ਇੱਥੇ ਤਸਵੀਰਾਂ ਖਿਚਾ ਰਹੇ ਨੇ ਸਟੇਡੀਅਮ ਦੇ ਬਾਹਰ। ਚਲਾਓ ਥੋੜਾ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਈ ਸਤਿ ਸ਼੍ਰੀ ਅਕਾਲ। ਕੀ ਨਾਮ ਆ ਆਪਣਾ?
ਵਿਕਰਮ ਜੀ।
ਵਿਕਰਮ ਜੀ, ਤੁਸੀਂ ਇੱਥੇ ਸਟੇਡੀਅਮ ਦੇ ਬਾਹਰ ਫੋਟੋਆਂ ਖਿਚਾਉਣ ਆਏ ਹੋਏ ਹੋ?
ਹਾਂਜੀ ਹਾਂਜੀ।
ਕਿੱਦਾਂ ਲੱਗਾ ਤੁਹਾਨੂੰ ਆਹ ਨਵਾਂ ਸਟੇਡੀਅਮ? ਪੁਰਾਣਾ ਵਧੀਆ ਸੀਗਾ ਕਿ ਨਵਾਂ ਵਧੀਆ ਹੈ?
ਇਹੀ ਠੀਕ ਹੈ ਜੀ।
ਤੇ ਪੁਰਾਣੇ 'ਚ ਕੀ ਦਿੱਕਤ ਸੀਗੀ?
ਹਾਂਜੀ।
ਪੁਰਾਣੇ ਸਟੇਡੀਅਮ ਗਏ ਤੁਸੀਂ ਹੁਣ ਤੱਕ, ਜਿਹੜਾ ਪੁਰਾਣਾ ਸਟੇਡੀਅਮ ਸੀਗਾ?
ਨਾ ਜੀ।
ਅੱਛਾ, ਤੁਸੀਂ ਸਟੇਡੀਅਮ ਤੇ ਸਪੈਸ਼ਲ ਫੋਟੋ ਖਿਚਾਉਣ ਵਾਸਤੇ ਆਏ ਹੋਏ ਹੋ।
ਹਾਂਜੀ ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੋਕੀ ਫੋਟੋਆਂ ਖਿਚਾਉਣ ਵਾਸਤੇ ਵੀ ਆ ਰਹੇ ਨੇ ਤੇ ਕਿੱਥੋਂ ਕਿੱਥੋਂ ਦੀ ਆ ਰਹੇ ਨੇ। ਇੱਕ ਹੋਰ ਭਾਈ ਬੈਗ ਚੱਕ ਕੇ ਆ ਰਹੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਈ ਕੀ ਹੋਇਆ? ਕੀ ਨਾਮ ਕੀ ਹੈ?
कुंदन सिंह नाम।
कहाँ से आ रहे हो?
झारखंड से।
मैच देखने के लिए आए हो?
हाँ, मैच में।
मैच देखने के लिए यहाँ पे आए हो?
हाँ, जी।
झारखंड से? हर बार आते हो कि इस बार ही आए हो?
हर बार आते हैं।
ਤੁਸੀਂ ਦੇਖ ਸਕਦੇ ਸੀਗੇ ਮੌਕੇ ਦੇ ਭਾਈ ਸੀ ਜਿਹੜੇ ਬੈਗ ਚੱਕ ਕੇ ਝਾਰਖੰਡ ਤੋਂ ਇੱਥੇ ਆਏ ਨੇ ਮੈਚ ਦੇਖਣ ਵਾਸਤੇ। ਇੱਕ ਹੋਰ ਬਾਈ ਉਹਨਾਂ ਦੇ ਨਾਲ ਹੈ। ਬਾਈ ਕੀ ਨਾਮ ਆਪਣਾ?
वीरेंद्र कुमार चौधरी।
ਤੁਸੀਂ ਵੀ ਮੈਚ ਦੇਖਣ ਆਏ ਹੋ ਸਪੈਸ਼ਲ?
नहीं, स्पेशल मैच नहीं, हम लोग हर स्टेडियम में आते हैं, हम लोग का काउंटर लगता है मतलब।
ਅੱਛਾ, ਕਿਸ ਚੀਜ਼ ਦਾ ਕਾਊਂਟਰ ਲੱਗਦਾ ਤੁਹਾਡਾ?
वो ये पेप्सी और खाने पीने।
ਅੱਛਾ, ਪੈਪਸੀ ਕੋਕ ਦਾ ਕਾਊਂਟਰ ਲੱਗਦਾ ਤੁਹਾਡਾ ਅੰਦਰ ਸਟੇਡੀਅਮ ਦੇ ਮਤਲਬ।
वर्क रहता है, काम रहता है हम लोग।
ਠੀਕ ਹੈ, ਤੁਸੀਂ ਦੇਖ ਸਕਦੇ ਹੋ ਮੌਕੇ ਤੇ ਕਾਫੀ ਜਨਤਾ ਜਿਹੜੀ ਅੰਦਰੋਂ ਬਾਹਰ ਵੀ ਜਾ ਰਹੀ ਹੈ ਤੇ ਬਾਹਰੋਂ ਅੰਦਰ ਵੀ ਆ ਰਹੀ ਹੈ। ਅਸੀਂ ਮੌਕੇ ਤੇ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲ ਕਰਾਂਗੇ ਕਿ ਜਿਹੜੇ ਇੱਥੇ ਤਾਇਨਾਤ ਨੇ, ਕੀ ਸਿਕਿਉਰਿਟੀ ਦੇ ਉਹਨਾਂ ਦੇ ਕੀ ਪਰਪਸ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਟਾਈਮ ਅਸੀਂ ਮੌਜੂਦ ਹਾਂ ਕ੍ਰਿਕਟ ਸਟੇਡੀਅਮ ਦੇ ਬਾਹਰ, ਜਿੱਥੇ ਕਿ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਹੈ। ਦੱਸਿਆ ਜਾ ਰਿਹਾ ਕਿ ਮੌਕੇ ਤੇ ਇੱਕ ਟੀਮ ਹਲੇ ਅੰਦਰ ਵੀ ਹੈਗੀ ਹੈ। ਤੁਹਾਨੂੰ ਪੂਰਾ ਦ੍ਰਿਸ਼ ਦਿਖਾ ਰਹੇ ਹਾਂ।
ਪੰਜਾਬ ਨੇਸ਼ਨ ਦੇ ਜ਼ਰੀਏ ਕਿ ਕਿੱਦਾਂ ਬੋਰਡ ਦੇ ਉੱਤੇ ਉਹ ਲੱਗੀਆਂ ਹੋਈਆਂ, ਲਾਈਟਿੰਗ ਲੱਗੀਆਂ ਹੋਈਆਂ, ਐਲਈਡੀਜ਼ ਚੱਲ ਰਹੀਆਂ ਤੇ ਕੁਝ ਬਾਈ ਹੋਣੇ ਜਿਹੜੇ ਇੱਥੇ ਮੈਚ ਦੇਖਣ ਜਾਂ ਸਟੇਡੀਅਮ ਦੇਖਣ ਵਾਸਤੇ ਵੀ ਆਏ ਹੋਏ ਨੇ। ਭਾਈ, ਕੀ ਹਾਲ ਚਾਲ ਹੈ?
बस बढ़िया।
क्या नाम क्या है आपका?
आमिर खान।
आमिर खान।
जी।
ये बॉलीवुड वाले?
हाँ, बॉलीवुड वाले।
क्या बात है! यहाँ पे क्या स्टेडियम देखने आए हो कि?
ये भी स्टेडियम के ये डेकोरेशन देखने आए थे।
क्या आप कल भी आओगे?
कल भी आएंगे, मैच देखना है ना कल भी।
डेली में हमेशा मैच देखने आते हो यहाँ पे?
बराबर मैच देखते इधर ही।
पुराने स्टेडियम में गए थे?
पुराने में नहीं देखा कभी, वो दूर था यहाँ से।
अच्छा, दूर था यहाँ से, ये नया नजदीक है।
पास में ही है।
अच्छा, तो कैसा लगा स्टेडियम?
बढ़िया लगा, बेहतरीन, बहुत अच्छा।
हाँ जी, ਕੀ ਨਾਮ ਕੀ ਆਪਣਾ?
कार्तिक।
ਕਿੱਦਾਂ ਲੱਗਾ ਤੁਹਾਨੂੰ ਸਟੇਡੀਅਮ ਵਾਲਾ?
अच्छा लगा।
अच्छा लगा। पुराना अच्छा ਸੀ या ज्यादा अच्छा है या पुराने गए नहीं?
ना, ये भी अच्छा है।
ये भी अच्छा है?
हाँ, पुराना भी देखा था।
ਦੇਖਿਆ, ਕਿੱਦਾਂ ਦਾ ਸੀਗਾ ਉਹ?
अच्छा था।
ਤੁਸੀਂ ਦੇਖ ਸਕਦੇ ਹੋ ਮੌਕੇ ਤੇ ਮੌਜੂਦ ਇੱਥੇ ਲੋਕੀ ਵੀ ਫੋਟੋਆਂ ਖਿਚਾਉਣ ਵਾਸਤੇ ਪਹੁੰਚੇ ਹੋਏ ਨੇ ਤੇ ਪੁਲਿਸ ਕਰਮੀ ਵੀ ਮੌਕੇ ਤੇ ਪਹੁੰਚੇ ਹੋਏ ਨੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਇੱਥੇ ਬਤੌਰ ਸਿਕਿਉਰਿਟੀ ਦਾ ਕੀ ਉਹ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਜਗੀਰ ਸਿੰਘ ਜੀ, ਜੋ ਕਿ ਮੁੱਲਾਪੁਰ ਏਐਸਆਈ ਨੇ, ਟ੍ਰੈਫਿਕ ਇੰਚਾਰਜ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਸਟੇਡੀਅਮ ਨੂੰ ਲੈ ਕੇ ਕੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਆਪਣੇ ਜਗੀਰ ਸਿੰਘ ਜੀ, ਇੱਥੇ ਕੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤੇ ਕਿੰਨੀ ਪੁਲਿਸ ਫੋਰਸ ਕੱਲ ਇੱਥੇ ਤੈਨਾਤ ਹੋਏਗੀ?
ਤਕਰੀਬਨ ਪਹਿਲਾਂ ਆਪ ਜੀ ਦਾ ਟ੍ਰੈਫਿਕ ਇੰਚਾਰਜ ਜਗੀਰ ਸਿੰਘ ਮੁੱਲਾਪੁਰ ਵੱਲੋਂ, ਪੁਲਿਸ ਮੁੱਲਾਪੁਰ ਵੱਲੋਂ ਜੀ, ਸੀਨੀਅਰ ਅਫਸਰ ਮੁੱਲਾਪੁਰ ਵੱਲੋਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਸਵਾਗਤ ਹੈ ਜੀ, welcome ਆ ਜੀ। ਤਕਰੀਬਨ ਸਾਡੇ ਸੀਨੀਅਰ ਅਫਸਰਾਂ ਨੇ ਇੱਥੇ ਲਗਭਗ ਜੀ 2200 ਮੁਲਾਜ਼ਮ ਲਾਏ, ਜਿਹਦੇ ਵਿੱਚ 100 ਮੁਲਾਜ਼ਮ ਇਕੱਲੇ ਟ੍ਰੈਫਿਕ ਪੁਲਿਸ ਦਾ ਹੀ ਹੈ ਜੀ।
ਤੇ ਮੁਲਾਜ਼ਮ ਕਿੱਥੇ ਕਿੱਥੇ ਤੈਨਾਤ ਰਹਿਣਗੇ ਸਟੇਡੀਅਮ ਦੇ ਅੰਦਰ, ਬਾਹਰ, ਕਿੱਥੇ ਕਿੱਥੇ, ਕਿੰਨੇ ਦਾਇਰੇ ਤੱਕ ਤੈਨਾਤ ਰਹਿਣਗੇ ਉਹ?
ਹਾਂਜੀ, ਬਿਲਕੁਲ ਜੀ, ਇਹ ਜਿਹੜੇ ਮੁਲਾਜ਼ਮ ਅੰਦਰ ਵੀ ਤੈਨਾਤ ਰਹਿਣਗੇ ਸਿਵਲ ਦੇ ਵਿੱਚ, ਬਾਹਰ ਸਾਈਡ ਨਾਕੇ ਵੀ ਲੱਗੇ ਨੇ, ਕਿਊਆਰਟੀ ਟੀਮਾਂ ਵੀ ਲਾਈਆਂ ਨੇ ਬਕਾਇਦਾ ਅਸਲਾ ਲੈ ਕੇ, ਠੀਕ ਹੈ ਜੀ। ਜਿੰਨੇ ਰੋਡ ਦੇ ਉੱਤੇ ਪੈਂਦੇ ਨੇ ਆਪਣੇ ਕੱਟ ਪੈਂਦੇ ਨੇ, ਸਾਰੇ ਕੱਟਾਂ ਦੇ ਉੱਤੇ ਮੁਲਾਜ਼ਮ ਆਪਣੇ ਤੈਨਾਤ ਰਹਿਣਗੇ ਤੇ ਕਾਫੀ ਇੱਥੇ ਭਾਰੀ ਤਾਦਾਦ ਵਿੱਚ ਨਾਕੇ ਵੀ ਲੱਗਣਗੇ ਜੀ।
ਕੱਲ ਇੱਥੇ ਮਤਲਬ ਕਿ ਡਰਿੰਕ ਐਂਡ ਡਰਾਈਵ ਕੀ ਜਿਹੜੇ ਵੀ ਹੁੱਲੜਬਾਜੀ ਹੈ, ਸਭ ਨੂੰ ਕੱਲ ਮੌਕੇ ਤੇ ਪੰਜਾਬ ਪੁਲਿਸ ਉਹਨਾਂ ਨੂੰ ਫੜੇਗੀ?
ਹਾਂ, ਬਿਲਕੁਲ ਜੀ, ਕਿਸੇ ਨੂੰ ਵੀ ਕਾਨੂੰਨ ਜਿਹੜਾ ਭੰਗ ਨਹੀਂ ਕਰਨ ਦਿੱਤਾ ਜਾਵੇ। ਕੋਈ ਇੰਟਰਨੈਸ਼ਨਲ ਮੈਚ ਨੇ ਇਹ, ਕੋਈ ਕੱਲ ਨੂੰ ਮਾੜੀ ਮੋਟੀ ਵੀ ਕੋਈ ਗੱਲ ਹੁੰਦੀ ਹੈ ਤੇ ਇੰਟਰਨੈਸ਼ਨਲ ਖਬਰ ਬਣ ਜਾਂਦੀ ਹੈ ਜੀ ਇਹ, ਠੀਕ ਹੈ ਜੀ। ਵੈਸੇ ਤਾਂ ਇਹ ਰੋਡ ਕੱਲ ਨੂੰ ਬੰਦ ਰਹਿਣਾ, ਕੋਈ ਨੈਟ ਦੇ ਵਿੱਚੋਂ ਵੀ ਕੱਲ ਨੂੰ ਇਹ ਰੋਡ ਅੜਾਤਾ ਹੈ। ਇਹ ਮੇਨ ਵੀਆਈਪੀ ਰੋਡ ਆ ਜੀ ਇਹ, ਇੱਧਰਲੇ ਪਾਸੇ ਵੀਆਈਪੀ ਮੂਵਮੈਂਟ ਹੋਊਗੀ ਤੇ ਵੀਆਈਪੀ ਪਾਰਕਿੰਗ ਨੇ। ਬਾਕੀ ਆਮ ਪਬਲਿਕ ਲਈ ਜਿਹੜੀ ਪਾਰਕਿੰਗ ਘੁੰਮ ਕੇ ਮੁੱਲਾਪੁਰ ਤੋਂ ਜਿਹੜਾ ਕੈਂਸਰ ਹਸਪਤਾਲ ਰੋਡ ਆਉਂਦਾ ਜੀ, ਇੱਧਰਲੀ ਸਾਈਡ ਪਾਰਕਾਂ ਬਣਾਤੀਆਂ ਜੀ।
ਤੁਸੀਂ ਦੇਖ ਸਕਦੇ ਹੋ, ਸਾਡੇ ਨਾਲ ਜਗੀਰ ਸਿੰਘ ਜੀ ਸੀਗੇ ਜਿਨ੍ਹਾਂ ਨੇ ਸਾਨੂੰ ਦੱਸਿਆ ਹੈ ਕਿ ਕੱਲ 2200 2300 ਪੁਲਿਸ ਮੁਲਾਜ਼ਮ ਇੱਥੇ ਤੈਨਾਤ ਰਹਿਣਗੇ। ਥੋੜੇ ਸਿਵਲ 'ਚ ਹੋਣਗੇ, ਥੋੜੇ ਵਰਦੀਆਂ ਦੇ ਵਿੱਚ ਹੋਣਗੇ, ਨਾਕੇ ਵੀ ਲੱਗਣਗੇ ਤੇ ਜਿਹੜੇ ਇੱਥੇ ਸੋਚ ਰਹੇ ਆ ਕੱਲ ਆ ਕੇ ਹੁੱਲੜਬਾਜ਼ੀਆਂ ਕਰਨਗੇ, ਉਹ ਇਸ ਵੀਡੀਓ ਨੂੰ ਜ਼ਰੂਰ ਦੇਖ ਲੈਣ, ਇਸ ਖਬਰ ਨੂੰ ਜ਼ਰੂਰ ਦੇਖ ਲੈਣ ਕਿ ਇੱਥੇ ਇਸ ਟਾਈਮ ਮੁੱਲਾਪੁਰ ਪੁਲਿਸ ਪੂਰੀ ਮੌਕੇ ਤੇ ਤੈਨਾਤ ਹੈ। ਇੱਥੇ ਕੋਈ ਵੀ ਇੱਥੇ ਹੁੱਲੜਬਾਜ਼ੀ ਨਹੀਂ ਕਰ ਸਕਦਾ। ਤੁਹਾਨੂੰ ਮੌਕੇ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇੱਥੇ ਪੂਰੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ।
ਹਾਂਜੀ ਜਗੀਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਹੁਣ ਕੱਲ ਦੇ ਮੈਚ ਲਈ?
ਹਾਂਜੀ, ਮੈਂ ਆਪ ਜੀ ਦੇ ਮਤਲਬ ਚੈਨਲ ਰਾਹੀਂ ਮੈਂ ਆਪ ਮਤਲਬ ਆਮ ਪਬਲਿਕ ਨੂੰ ਬੇਨਤੀ ਕਰਨੀ ਚਾਹੁੰਦਾ ਜੀ, ਇਹ ਕੱਲ ਨੂੰ ਜਿਹੜਾ ਰੋਡ ਆ, ਆਪਣੇ ਤੋਗਾ ਤੋਂ ਰੋਡ ਆ ਰਿਹਾ ਜੀ, ਜਿਹੜਾ ਨਵਾਂ ਰੋਡ ਨਿਕਲਿਆ ਇਹ ਕ੍ਰਿਕਟ ਸਟੇਡੀਅਮ ਨੂੰ, ਧਨਾਸ ਤੋਂ, ਇਹ ਕੱਲ ਨੂੰ ਰੋਡ ਬੰਦ ਰਹੇਗਾ, ਸਿਰਫ ਓਨਲੀ ਵੀਆਈਪੀ ਐਂਟਰੀ ਹੋਏਗੀ। ਜਿਹੜੇ ਆਮ ਪਬਲਿਕ ਲਈ ਰੋਡ ਆ, ਵਾਇਆ ਮੁੱਲਾਪੁਰ ਘੁੰਮ ਕੇ ਆਣ ਜੀ। ਇਸ ਕਰਕੇ ਕੱਲ ਨੂੰ ਆਮ ਪਬਲਿਕ ਇਸ ਰੋਡ ਤੇ ਮਤਲਬ ਐਂਟਰੀ ਨਾ ਕਰਨ, ਕੱਲ ਨੂੰ ਮਤਲਬ ਡਿਸਟਰਬ ਨਾ ਹੋਣ ਜੀ। ਕਿਸੇ ਨੂੰ ਕੋਈ ਕੰਮ ਤੇ ਜ਼ਰੂਰੀ ਜਾਣਾ ਆ, ਠੀਕ ਹੈ, ਕੋਈ ਨੌਕਰੀ ਪੇਸ਼ੇ ਵਾਲਾ ਮੁਲਾਜ਼ਮ ਆ, ਕੋਈ ਹਸਪੀਟਲ ਜਾਣਾ, ਤੇ ਆਪਣਾ ਵਾਇਆ ਜਿਹੜਾ ਸਟੇਡੀਅਮ ਰੋਡ ਨਾ ਆਣ ਜੀ ਇਹ, ਤੇ ਕੈਂਸਰ ਹਸਪੀਟਲ ਰੋਡ ਘੁੰਮ ਕੇ ਆਣ ਜੀ।
ਜਗੀਰ ਸਿੰਘ ਜੀ ਨੇ ਪਹਿਲਾਂ ਹੀ ਸਭ ਨੂੰ ਦੱਸ ਦਿੱਤਾ ਕਿ ਜਿਹੜਾ ਇਹ ਰੋਡ ਹੈ, ਇਹ ਕੱਲ ਬੰਦ ਰਹੇਗਾ, ਸਿਰਫ ਵੀਆਈਪੀ ਲਈ ਇਹ ਰੋਡ ਓਪਨ ਹੋਏਗਾ ਤੇ ਜਿੰਨੇ ਬਾਕੀਆਂ ਨੇ ਆਣਾ, ਦੂਸਰੇ ਪਾਸੋਂ ਮੁੱਲਾਪੁਰ ਵੱਲੋਂ ਘੁੰਮ ਕੇ ਆ ਸਕਦੇ। ਜਗੀਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
Thank you sir, thank you, welcome ਜੀ।